ਬਾਈ ਜੀ, ਮੈਂ ਇਤਿਹਾਸ ਜ਼ਿਲ੍ਹਾ ਮੋਗਾ ਦੇ ਇਤਿਹਾਸਕ ਪਿੰਡ ਡਰੋਲੀ ਭਾਈ ਤੋਂ ਬੋਲਦਾ। ਆਹ ਦੇਖੋ ਸਾਡੇ ਪਿੰਡ ਦਾ ਹਾਲ, ਜਦੋਂ ਵੀ ਮੀਂਹ ਪੈ ਜਾਂਦਾ ਬਹੁਤ ਭੈੜਾ ਹਾਲ ਹੋ ਜਾਂਦਾ। ਮੇਰੀ ਖਾਸ ਕਰਕੇ ਬੇਨਤੀ ਹੈ ਐਮ ਐਲ ਏ ਸਾਹਿਬ ਨੂੰ, ਦੇਖੋ ਕੀ ਹਾਲ ਆ ਪਿੰਡ ਦਾ। ਸੜਕ ਇਹ ਹੈਗਾ ਰੋਡ, ਕੋਰੇ ਵਾਲਾ ਰੋਡ, ਡਰੋਲੀ ਭਾਈ, ਜ਼ਿਲ੍ਹਾ ਮੋਗਾ ਦਾ ਪਿੰਡ, ਇਤਿਹਾਸਕ ਪਿੰਡ, ਜਿੱਥੋਂ ਕਿ ਬਿਲਕੁਲ ਛੱਪੜ ਦਾ ਰੂਪ ਧਾਰ ਚੁੱਕਿਆ ਸੜਕ ਇਹ। ਬਹੁਤ ਹਾਦਸੇ ਵੀ ਹੋ ਰਹੇ ਆ, ਮੱਛਰ, ਬਿਮਾਰੀਆਂ, ਇਹ ਜਿਹੜੇ ਘਰ ਆਸ-ਪਾਸ ਦੇ ਇਹਨਾਂ ਤੇ ਬਹੁਤ ਪਰੇਸ਼ਾਨ ਆ। ਮੈਂ ਦਰਖਾਸਤ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੱਢਿਆ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ, ਆਉਣ ਜਾਣ ਵਾਲੇ ਪਰੇਸ਼ਾਨ ਨਾ ਹੋਣ। ਇੱਥੇ ਪਾਣੀ ਜਿਹੜਾ ਖੜ੍ਹਦਾ ਹੈ, ਸੜਕ ਟੁੱਟੀ ਹੋਈ ਹੈ, ਬਹੁਤ ਜ਼ਿਆਦਾ ਟੁੱਟ ਰਹੀ ਹੈ, ਅਗਾਂਹ ਅੱਗੇ ਵਧ ਰਹੀ ਹੈ। ਇਸ ਤੋਂ ਰੋਕਿਆ ਜਾ ਸਕੇ, ਬਿਮਾਰੀਆਂ ਨੂੰ ਰੋਕਿਆ ਜਾ ਸਕੇ।